Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ। ਲੋ ਜੀ, ਅੱਜ ਤੁਹਾਡੇ ਲਈ ਮੈਂ ਬਹੁਤ ਸੋਹਣਾ ਫੈਬਰਿਕ ਲੈ ਕੇ ਪਿਓਰ ਕੋਟਨ ਦੇ ਵਿੱਚ, ਪਿਓਰ ਕੋਟਨ ਲਿਲਨ ਹੈਗੀ ਹੈ ਇਹ। ਦੇਖੋ, ਬਹੁਤ ਸੋਹਣੀ ਹੈਗੀ ਹੈ ਜੀ, ਬਹੁਤ ਸੋਹਣਾ ਕੱਪੜਾ ਹੈਗਾ ਜੀ। ਤੁਸੀਂ wark ਵਗੈਰਾ ਕਰਵਾਉਣਾ ਚਾਹੁੰਦੇ ਹੋ ਇਹਦੇ ਤੇ, aktax ਦਾ ਹੈਗਾ ਜੀ। ਆ ਦੇਖੋ, ਬਹੁਤ ਪਿਆਰਾ ਕੱਪੜਾ ਹੈਗਾ ਜੀ ਤੇ ਗਾਜਰੀ ਇਹਦਾ ਕਲਰ ਹੈਗਾ ਜੀ। ਬਹੁਤ ਸੋਹਣੇ ਸੂਟ ਨੇ ਤੇ ਰੇਟ ਆਪਾਂ ਨੇ ਕੱਢਿਆ ਜੀ ਸਿਰਫ 900 ਰੁਪਏ। 900 ਰੁਪਏ ਦਾ ਸੂਟ ਹੈਗਾ ਜੀ। ਤੁਸੀਂ ਕਲਰ ਚੈੱਕ ਕਰ ਲਓ, ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ। ਸਾਰੇ ਕਲਰ ਬਹੁਤ ਸੋਹਣੇ ਨੇ। ਆਪਣੇ ਕੋਲ ਕਾਫੀ ਕਲਰ ਆ ਚੁੱਕੇ ਨੇ ਜੀ। ਆ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਆਏ ਨੇ ਤੇ ਜੋ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਲੈ ਸਕਦੇ ਹੋ। ਜੇ ਤੁਸੀਂ wark ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਸਾਨੂੰ ਦੱਸ ਦੇਣਾ, ਆਪਾਂ wark ਵੀ ਕਰਵਾ ਕੇ ਤੁਹਾਨੂੰ ਦਵਾਂਗੇ। ਜਿਹੜੇ ਵੀ ਕਲਰ ਤੇ ਤੁਸੀਂ ਕਹੋਗੇ, ਜਿੱਦਾਂ ਦਾ ਵੀ ਤੁਸੀਂ ਡਿਜ਼ਾਈਨ ਕਹੋਗੇ, ਉਦਾਂ ਦਾ ਆਪਾਂ ਡਿਜ਼ਾਈਨ ਤੁਹਾਨੂੰ ਬਣਾ ਕੇ ਦਵਾਂਗੇ। ਹੈਂਡ wark ਦੇ ਵਿੱਚ, ਮਸ਼ੀਨ wark ਦੇ ਵਿੱਚ, ਜਿਵੇਂ ਵੀ ਤੁਹਾਨੂੰ ਚੰਗਾ ਲੱਗੇ, ਉਹੋ ਜਿਹਾ ਤੁਸੀਂ ਸਾਨੂੰ ਦੱਸ ਸਕਦੇ ਹੋ। ਆਹ ਦੇਖੋ ਜੀ, ਕਿੰਨੇ ਸੋਹਣੇ ਕੁਆਂਟੀਟੀ ਦੇ। ਆਹ ਵਾਲਾ ਪਰਪਲ ਕਲਰ ਹੈਗਾ ਜੀ, ਇਹ ਵੀ ਖੋਲ੍ਹ ਕੇ ਦਿਖਾਵਾਂ ਤੁਹਾਨੂੰ। ਆਹ ਦੇਖੋ, ਪ੍ਰੀਮੀਅਮ ਕੁਆਲਿਟੀ ਹੈਗੀ ਹੈ ਜੀ। ਦੇਖੋ ਇਹਦੀ ਬਹੁਤ ਸੋਹਣੀ ਕੋਟਨ ਹੈਗੀ ਹੈ ਜੀ ਤੇ ਖਰਾਬ ਨਹੀਂ ਹੋਏਗੀ, ਬੂਰ ਨਹੀਂ ਆਏਗਾ, ਬਿਲਕੁਲ ਵਧੀਆ ਕੁਆਲਿਟੀ ਹੈਗੀ ਹੈ ਜੀ। ਤੇ ਇਨਰ ਵਗੈਰਾ ਵੀ ਨਹੀਂ ਇਹਦੇ ਤੇ, ਲਾਈਨਿੰਗ ਵਗੈਰਾ ਵੀ ਨਹੀਂ ਲੱਗੂਗੀ। ਸਿਰਫ 900 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਲੱਗੂਗਾ। ਜਿਨ੍ਹਾਂ ਨੂੰ ਇਹ ਸੂਟ ਮਹਿੰਗਾ ਲੱਗ ਰਿਹਾ, ਉਹ ਨਾ ਲੈਣ, ਉਹ ਬਾਜ਼ਾਰ ਜਾ ਕੇ ਪਤਾ ਕਰਨ ਤੇ ਬਾਜ਼ਾਰੋਂ ਜਾ ਕੇ ਲੈ ਸਕਦੀਆਂ ਨੇ। ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਆਪਾਂ ਨੇ ਬਹੁਤ ਘੱਟ ਰੇਟ ਦੇ ਵਿੱਚ ਇਹ ਸੂਟ ਕੱਢੇ ਨੇ ਜੀ। ਤੇ ਜਿਨ੍ਹਾਂ ਜਿਨ੍ਹਾਂ ਨੂੰ ਲੈਣੇ ਨੇ, ਪਲੇਨ ਲੈਣੇ, ਪਲੇਨ ਲੈ ਸਕਦੇ ਹੋ। ਜੇ ਤੁਸੀਂ wark ਕਰਵਾਉਣਾ ਚਾਹੁੰਦੇ ਹੋ, wark ਵੀ ਕਰਵਾ ਸਕਦੇ ਹੋ। ਬਾਕੀ ਸੂਟ ਕਿਹੋ ਜਿਹੇ ਲੱਗੇ, ਸਾਨੂੰ ਜ਼ਰੂਰ ਦੱਸਣਾ ਜੀ।